ਤਸਵੀਰਾਂ ਰੂਪਨਗਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਅੱਜ ਕਸੋ ਆਪਰੇਸ਼ਨ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਏਰੀਏ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਗਈ ਹੈ ਤਸਵੀਰਾਂ ਟੀਵੀ ਸਕਰੀਨ ਤੇ ਦੇਖੀਆਂ ਜਾ ਰਹੀਆਂ ਹਨ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਲਗਾਤਾਰ ਹੀ ਵੱਖ-ਵੱਖ ਥਾਵਾਂ ਤੇ ਕਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ ਅਤੇ ਛਾਪੇ ਮਾਰੀ ਕੀਤੀ ਜਾ ਰਹੀ ਹੈ ਲੇਕਿਨ ਅੱਜ ਰੂਪਨਗਰ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ ਤੇ ਉਸ ਦੀ ਅਗਵਾਈ ਐਸਐਸਪੀ ਰੂਪਨਗਰ ਵੱਲੋਂ ਕੀਤੀ ਗਈ ਇੰਨਾ ਹੀ ਨਹੀਂ ਬਲਕਿ ਉਹਨਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਆਖਿਆ ਗਿਆ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਜਿਹੜੀ ਲਗਾਤਾਰ ਚੱਲ ਰਹੀ ਹੈ ਜਿਸ ਕਰਕੇ ਪੰਜਾਬ ਪੁਲਿਸ ਵੱਲੋਂ ਥਾਂ-ਥਾਂ ਤੇ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ ਅਤੇ ਨਸ਼ੇ ਵਿਰੁੱਧ ਛਾਪੇ ਮਾਰੀ ਵੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਹੈਗਾ ਉਹਦੇ ਵਿੱਚ ਰੋਪੜ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਕਸੋ ਆਪਰੇਸ਼ਨ ਕੀਤੇ ਜਾ ਰਹੇ ਹੈਗੇ ਨੇ ਜ਼ਿਲ੍ਹਾ ਪੱਧਰ ਤੇ ਆਪਾਂ ਬਰੰਪੁਰਾ ਕਲੋਨੀ ਤੇ ਇੱਥੇ ਸਦਾਵ੍ਰਤ ਵਿੱਚ ਕਸੋ ਆਪਰੇਸ਼ਨ ਕੀਤਾ ਇਸ ਤੋਂ ਇਲਾਵਾ ਸਬਡਿਵੀਜ਼ਨ ਲੈਵਲ ਤੇ ਵੱਖਰੇ ਤੌਰ ਤੇ ਕਸੋ ਚੱਲ ਰਹੇ ਹੈਗੇ ਨੇ ਤਕਰੀਬਨ 200 ਦੇ ਕਰੀਬ ਸਾਡੀ ਫੋਰਸ ਜਿਹੜੀ ਹੈ ਉਹ ਕਸੋ ਆਪਰੇਸ਼ਨ ਤੇ ਹੈਗੀ ਹੈ ਉਹਨਾਂ ਦੇ ਨਾਲ ਆਪਣੇ 9 ਡੀਐਸਪੀਜ਼ ਤੇ 3 ਐਸਪੀਜ਼ ਜਿਹੜੇ ਹੈਗੇ ਨੇ ਉਹ ਕਸੋ ਆਪਰੇਸ਼ਨ ਨੂੰ ਲੀਡ ਕਰ ਰਹੇ ਹੈਗੇ ਇਸ ਤੋਂ ਪਹਿਲਾਂ ਵੀ ਆਪਾਂ ਕਾਫੀ ਕਸੋ ਆਪਰੇਸ਼ਨਸ ਕੀਤੇ ਹੈਗੇ ਨੇ ਸਾਡਾ ਮੇਨ ਮ ਉਹਨਾਂ ਨੂੰ ਆਪਾਂ ਡੋਮਿਨੇਟ ਕਰੀਏ ਔਰ ਜਦੋਂ ਆਪਾਂ ਕਸ ਆਪਰੇਸ਼ਨ ਕਰਦੇ ਆਂ ਤਾਂ ਪਬਲਿਕ ਦਾ ਕਾਫੀ ਮੋਟੀਵੇਸ਼ਨ ਵੱਧਾ ਹੈਗਾ ਔਰ ਸਾਨੂੰ ਇਨਪੁਟਸ ਵੀ ਪ੍ਰਾਪਤ ਹੁੰਦੀਆਂ ਹੈਗੀਆਂ ਨੇ ਤੇ ਜੋ ਇਨਪੁਟ ਸਾਨੂੰ ਪਹਿਲਾਂ ਮਿਲੀਆਂ ਹੈਗੀਆਂ ਨੇ ਪਬਲਿਕ ਕੰਪਲੇਂਟਸ ਆਗੀਆਂ ਨੇ ਔਰ ਚਾਹੇ ਆਪਣੇ ਕੋਲ ਸੇਫ ਪੰਜਾਬ ਦੇ ਥਰੂ ਜਿਹੜੀ ਕੰਪਲੇਂਟਸ ਆ ਰਹੀਆਂ ਨੇ ਉਹ ਤੋਂ ਜੋ ਇਨਪੁਟਸ ਮਿਲੀਆਂ ਨੇ ਉਸੇ ਬੇਸ ਤੇ ਆਪਾਂ ਅੱਜ ਇੱਥੇ ਕਰੀਬ 15 ਦੇ ਕਰੀਬ ਘਰ ਆਈਡੈਂਟੀਫਾਈ ਕੀਤੇ ਸੀਗੇ ਜਿੱਥੇ ਆਪਾਂ ਕਸ ਆਪਰੇਸ਼ਨ ਕਰ ਰਹੇ ਹਾਂ ਸਰ ਕਿਸ ਸਟੈਟਿਟ ਹੁਣ ਤੱਕ ਜੋ ਤ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਮਾਰਚ ਤੋਂ ਹ ਔਰ 400 ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ ਨੇ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਗਾ ਕਿ ਤਕਰੀਬਨ 110 ਦੇ ਕਰੀਬ ਆਪਾਂ ਬੰਦੇ ਜਿਹੜੇ ਹੈਗੇ ਨੇ ਉਹ ਡੀ ਐਡਿਕਸ਼ਨ ਸੈਂਟਰਾਂ ਵਿੱਚ ਭਰਤੀ ਕਰਾਏ ਹੈਗੇ ਨੇ ਐਨ ਡੀ ਪੀ ਐਸ ਐਕਟ ਦੀ ਜਿਹੜੀ ਧਾਰਾ 64 ਹੈਗੀ ਹੈ ਉਹਦੇ ਤਹਿਤ ਔਰ ਉਸ ਤੋਂ ਇਲਾਵਾ ਹੀ ਮੋਟੀਵੇਟ ਕਰਕੇ ਆਪਾਂ ਕਾਫੀ ਬੰਦਿਆਂ ਨੂੰ ਐਡਮਿਟ ਕਰਾਇਆ ਹੈਗਾ ਔਰ ਹੋਰ ਕਲੀਨਿਕ ਵਿੱਚ ਵੀ ਜਿਹੜਾ ਹੈਗਾ ਉਹਨਾਂ ਦਾ ਨਾਮਿਨੇਸ਼ਨ ਕਰਾਇਆ ਹੈ। ਸੋ ਚਾਂਸ ਨੇ ਲੋਕਲ ਕੱਲ ਵੀ ਕੱਲ ਸਵੇਰੇ ਤੇ ਸ਼ਾਮ ਨੂੰ ਨਾਕਾਬੰਦੀ ਸਪੈਸ਼ਲ ਕੀਤੀ ਗਈ ਸੀ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਾਂ ਕਰਦੇ ਆਂ ਬਿਕੋਜ਼ ਜਿਹੜੇ ਟੂ व्हीਲਰਸ ਤੇ ਸਨੇਚਿੰਗ ਦੇ ਇਨਸੀਡੈਂਟ ਸਾਡੇ ਸਾਹਮਣੇ ਆਉਂਦੇ ਹੈਗੇ ਨੇ ਔਰ ਕੱਲ ਕਾਫੀ ਵੀਕਲ ਆਪਾਂ ਇੰਪਾਉਂਡ ਵੀ ਕੀਤੇ ਹੈਗੇ ਨੇ ਚਲਾਨ ਵੀ ਕੀਤੇ ਹੈਗੇ ਨੇ ਔਰ ਇਸ ਤੋਂ ਇਲਾਵਾ ਵੱਖਰੇ ਤੌਰ ਤੇ ਕੁਝ ਸਨੇਚਰਸ ਪਿਛਲੇ ਦਿਨਾਂ 'ਚ ਫੜੇ ਵੀ ਗਏ ਨੇ ਔਰ ਲਗਾਤਾਰ ਅੱਗੇ ਵੀ ਸਾਡਾ ਐਡਾ ਦਾ